ਅੱਜ ਸਾਡੇ ਸਾਹਮਣੇ ਇੱਕ ਬਹੁਤ ਵੱਡੀ ਚੁਣੌਤੀ ਬਣੀ ਹੋਈ ਹੈ ਕਿ ਆਪਣੇ ਜਵਾਨ ਹੋ ਰਹੇ ਧੀਆਂ ਪੁੱਤਰਾਂ ਦੀ ਪਰਵਰਿਸ਼ ਕਿਸ ਤਰੀਕੇ ਨਾਲ ਕੀਤੀ ਜਾਵੇ, ਕਿਉਂਕਿ ਜੇ ਅੱਜ ਤੋਂ ਆਪਾਂ ਪੱਚੀ ਤੀਹ ਸਾਲ ਪਿੱਛੇ ਜਾਂਦੇ ਆ ਤੇ ਉਸ ਸਮੇਂ ਸਾਡੇ ਸਾਂਝੇ ਪਰਿਵਾਰ ਸਨ, ਘਰ ਵਿੱਚ ਪੰਜ ਸੱਤ ਚਾਚੇ ਤਾਏ ਹੋਣੇ, ਵੱਡੇ ਪਰਿਵਾਰ ਹੋਣੇ ਤੇ ਬੱਚੇ ਉਸ ਪਰਿਵਾਰ ਦੇ ਵਿੱਚੋਂ ਹੀ ਬਹੁਤ ਕੁਝ ਸਿੱਖ ਜਾਂਦੇ ਸਨ। ਸਾਂਝੇ ਪਰਿਵਾਰ ਦੇ ਆਪਣੇ ਹੀ ਉਸ ਸਮੇਂ ਵਿੱਚ ਫਾਇਦੇ ਸਨ। ਪਰ ਅੱਜ ਸਮਾਂ ਬਦਲਿਆ, ਪਰਿਵਾਰ ਇਕੱਲੇ ਰਹਿ ਗਏ, ਘਰ ਵਿੱਚ ਇੱਕ ਜਾਂ ਦੋ ਬੱਚੇ ਰਹਿ ਗਏ ਤੇ ਮਾਂ-ਬਾਪ ਜਿਹੜੇ ਹਨ ਉਹ ਵੀ ਆਪਣੇ ਵੱਲੋਂ ਆਪਣੇ ਕਾਰੋਬਾਰਾਂ ਵਿੱਚ ਹੀ ਬਹੁਤਾ ਸਮਾਂ ਦੇ ਰਹੇ ਨੇ, ਜਿਹਦੇ ਕਰਕੇ ਸਾਡੇ ਕੋਲ ਅੱਜ ਬੱਚਿਆਂ ਨੂੰ ਦੇਣ ਵਾਸਤੇ ਸਮਾਂ ਨਹੀਂ ਬਚ ਰਿਹਾ, ਜਿਸ ਕਾਰਨ ਅੱਜ ਮਾਤਾ ਪਿਤਾ ਤੇ ਬੱਚਿਆਂ ਦੀ ਆਪਸ ਦੇ ਵਿੱਚ ਇੱਕ ਬਹੁਤ ਵੱਡੀ ਦੂਰੀ ਬਣਦੀ ਜਾ ਰਹੀ ਹੈ। ਸਰੀਰ ਕਰਕੇ ਭਾਵੇਂ ਅੱਜ ਬੱਚੇ ਤੇ ਮਾਂ ਪਿਓ ਇੱਕੋ ਹੀ ਘਰ ਵਿੱਚ ਰਹਿ ਰਹੇ ਨੇ, ਪਰ ਜੇ ਮਾਨਸਿਕ ਤੌਰ ਤੇ ਦੇਖੀਏ, ਵਿਚਾਰਧਾਰਕ ਤੌਰ ਤੇ ਦੇਖੀਏ ਤੇ ਉਹਨਾਂ ਦੀ ਆਪਸ ਵਿੱਚ ਬਹੁਤ ਜ਼ਿਆਦਾ ਦੂਰੀ ਹੈ। ਉਸ ਦੂਰੀ ਦਾ ਕਾਰਨ ਇਹੀ ਹੈ ਕਿ ਅਸੀਂ ਧੀਆਂ ਪੁੱਤਰਾਂ ਨੂੰ ਓਨਾ ਸਮਾਂ ਨਹੀਂ ਦੇ ਪਾ ਰਹੇ ਜਿੰਨੇ ਸਮੇਂ ਦੀ ਉਹਨਾਂ ਨੂੰ ਲੋੜ ਹੈ। ਅੱਜ ਹਰੇਕ ਮਾਂ-ਬਾਪ ਨੂੰ ਇਹ ਵਹਿਮ ਹੈ ਕਿ ਜੇ ਮੈਂ ਧੀਆਂ ਪੁੱਤਰਾਂ ਜੋਗੀਆਂ ਵੱਧ ਸਹੂਲਤਾਂ ਪੈਦਾ ਕਰ ਲਵਾਂਗਾ ਤੇ ਇੱਕ ਚੰਗਾ ਬਾਪ ਬਣ ਜਾਵਾਂਗਾ। ਉਹਨਾਂ ਨੂੰ ਮਹਿੰਗਾ ਫੋਨ ਲੈ ਕੇ ਦੇਣਾ, ਮਹਿੰਗੇ ਕੱਪੜੇ ਲੈ ਕੇ ਦੇਣੇ, ਆਉਣ ਜਾਣ ਦੇ ਸਾਧਨ ਮਹਿੰਗੇ ਲੈ ਕੇ ਦੇਣੇ, ਇਹ ਸਾਡੇ ਅੱਜ ਪਿਆਰ ਕਰਨ ਦਾ ਇਜ਼ਹਾਰ ਹੈ। ਤੇ ਬਾਅਦ ਵਿੱਚ ਜਦੋਂ ਬੱਚੇ ਜਵਾਨ ਹੁੰਦੇ ਨੇ ਤੇ ਕਈ ਵਾਰੀ ਮਾਂ-ਬਾਪ ਇਸ ਗੱਲ ਦਾ ਮਿਹਣਾ ਵੀ ਮਾਰਦੇ ਨੇ ਕਿ ਦੇਖ, ਮੈਂ ਤੇਰੇ ਵਾਸਤੇ ਕਿੰਨਾ ਕੁਝ ਕੀਤਾ, ਤੇਰੇ ਵਾਸਤੇ ਕੋਠੀ ਬਣਾ ਕੇ ਦਿੱਤੀ ਹੈ, ਹੋਰ ਸਾਧਨ ਇਕੱਤਰ ਕਰਕੇ ਦਿੱਤੇ ਨੇ, ਪਰ ਤੂੰ ਮੇਰਾ ਸਤਿਕਾਰ ਨਹੀਂ ਕਰਦਾ। ਤੇ ਦੇਖੋ, ਬੱਚੇ ਨੂੰ ਤੁਹਾਡੇ ਇਹਨਾਂ ਪਦਾਰਥਾਂ ਦੀ ਲੋੜ ਨਹੀਂ, ਉਹ ਸਾਡਾ ਮੋਹ ਹੈ, ਸਾਡੀ ਮਮਤਾ ਹੈ ਕਿ ਅਸੀਂ ਉਹਨਾਂ ਦਾ ਪਿਆਰ ਜਿੱਤਣ ਵਾਸਤੇ ਅੱਜ ਪਦਾਰਥ ਦੇ ਰਹੇ ਹਾਂ, ਜਦ ਕਿ ਪਦਾਰਥਾਂ ਦੀ ਲੋੜ ਨਹੀਂ। ਉਹਨਾਂ ਬੱਚਿਆਂ ਦੇ ਨਾਲ ਸਾਂਝ ਬਣਾਉਣ ਵਾਸਤੇ ਸਾਨੂੰ ਆਪਣਾ ਸਮਾਂ ਦੇਣ ਦੀ ਲੋੜ ਹੈ ਤੇ ਜਿੰਨਾ ਵੀ ਸਮਾਂ ਆਪਾਂ ਬੱਚਿਆਂ ਨੂੰ ਦੇਵਾਂਗੇ, ਓਨਾ ਹੀ ਬੱਚਿਆਂ ਦਾ ਸਾਡੇ ਨਾਲ ਪਿਆਰ ਹੋਵੇਗਾ ਤੇ ਸਾਡਾ ਸਤਿਕਾਰ ਉਹਨਾਂ ਦੇ ਮਨਾਂ ਵਿੱਚ ਵਧੇਗਾ। ਪਰ ਜਦੋਂ ਬੱਚਿਆਂ ਨੂੰ ਆਪਾਂ ਸਮਾਂ ਨਹੀਂ ਦਿੱਤਾ, ਉਹ ਸਾਡੇ ਸਮੇਂ ਤੋਂ ਬਗੈਰ ਬੱਚੇ ਵੱਡੇ ਹੁੰਦੇ ਨੇ, ਪਦਾਰਥ ਆਪਾਂ ਦਿੱਤੇ, ਪਰ ਉਹ ਬੱਚੇ ਜਦੋਂ ਜਵਾਨ ਹੋ ਗਏ, ਉਹ ਕਹਿੰਦੇ ਨੇ, ਭਾਈ ਅੱਜ ਪਦਾਰਥ ਅਸੀਂ ਤੁਹਾਨੂੰ ਵਾਪਸ ਕਰ ਸਕਦੇ ਹਾਂ, ਪਰ ਤੁਹਾਡੇ ਵਾਸਤੇ ਸਮਾਂ ਨਹੀਂ ਦੇ ਸਕਦੇ, ਕਿਉਂਕਿ ਤੁਸੀਂ ਵੀ ਸਾਨੂੰ ਪਦਾਰਥ ਦਿੱਤੇ ਨੇ, ਸਮਾਂ ਨਹੀਂ ਦਿੱਤਾ। ਸੋ ਜੇ ਆਪਾਂ ਬੱਚਿਆਂ ਦੀ ਚੰਗੀ ਪਰਵਰਿਸ਼ ਕਰਨਾ ਚਾਹੁੰਦੇ ਹਾਂ, ਉਹਨਾਂ ਨੂੰ ਸੁਚੱਜਾ ਜੀਵਨ ਦੇਣਾ ਚਾਹੁੰਦੇ ਹਾਂ, ਚੰਗੀ ਵਿਚਾਰਧਾਰਾ ਦੇਣੀ ਚਾਹੁੰਦੇ ਹਾਂ, ਤੇ ਪੈਸੇ ਦੇ ਨਾਲੋਂ, ਵਧੀਆ ਚੀਜ਼ਾਂ ਦੇ ਨਾਲੋਂ ਉਹਨਾਂ ਨੂੰ ਵੱਧ ਤੋਂ ਵੱਧ ਸਮਾਂ ਦਈਏ। ਕਿਉਂਕਿ ਬਹੁਤ ਐਸੇ ਪਿਓ ਨੇ ਜਿਹੜੇ ਅੱਜ ਪੈਸੇ ਦੀ ਖਾਤਰ ਛੇ ਛੇ ਮਹੀਨੇ, ਸਾਲ ਸਾਲ ਘਰ ਵਾਪਸ ਹੀ ਨਹੀਂ ਮੁੜਦੇ।
ਜਾਂ ਆਪਣੇ ਹੀ ਕਾਰੋਬਾਰ ਨੇ, ਸਵੇਰੇ ਕੰਮ ਤੇ ਜਾਂਦੇ ਨੇ ਤੇ ਸ਼ਾਮ ਨੂੰ ਰਾਤ ਨੂੰ ਲੇਟ ਘਰ ਆਉਂਦੇ ਨੇ। ਬੱਚਿਆਂ ਦੇ ਜੋਗਾ ਉਹਨਾਂ ਪਦਾਰਥ ਬੜਾ ਇਕੱਠਾ ਕਰ ਲਿਆ, ਮਾਇਆ ਬੜੀ ਇਕੱਠੀ ਕਰਤੀ, ਬੱਚਿਆਂ ਨੂੰ ਮਹਿੰਗੇ ਫੋਨ ਲੈ ਕੇ ਦਿੱਤੇ, ਹੋਰ ਸੁੱਖ ਸਹੂਲਤਾਂ ਦਿੱਤੀਆਂ, ਪਰ ਸਮਾਂ ਨਹੀਂ ਦਿੱਤਾ। ਤੇ ਬਾਅਦ ਵਿੱਚ ਉਹੀ ਮਾਂ-ਬਾਪ ਸ਼ਿਕਾਇਤ ਕਰਦੇ ਨੇ ਕਿ ਸਾਡੇ ਬੱਚੇ ਸਾਡਾ ਕਹਿਣਾ ਨਹੀਂ ਮੰਨਦੇ। ਸੋ ਜੇ ਆਪਾਂ ਬੱਚਿਆਂ ਦੀ ਸਹੀ ਪਰਵਰਿਸ਼ ਕਰਨਾ ਚਾਹੁੰਦੇ ਆ, ਉਹਨਾਂ ਨੂੰ ਆਪਣਾ ਵੱਧ ਤੋਂ ਵੱਧ ਸਮਾਂ ਦਈਏ। ਜਿੰਨਾ ਸਮਾਂ ਦੇਵਾਂਗੇ, ਉਨੇ ਹੀ ਸਾਡੇ ਬੱਚੇ ਸਾਡਾ ਸਤਿਕਾਰ ਵੀ ਕਰਨਗੇ ਤੇ ਸਮਾਜ ਦੇ ਅੰਦਰ ਵੀ ਅੱਗੇ ਵੱਧ ਸਕਣਗੇ।